ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ host doctor Gursher, doctor Gursher vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ, ਅਗਰ ਆਪਣਾ ਬਲੈਡਰ ਹੈ ਜੋ ਉਹ ਓਵਰ ਐਕਟਿਵ ਹੋ ਜਾਵੇ, ਮਤਲਬ ਜਿੱਥੇ ਆਪਾਂ ਪਿਸ਼ਾਬ ਕਰਦੇ ਹਾਂ, ਜਿੱਥੇ ਆਪਾਂ ਆਪਣਾ ਪਾਣੀ ਪੀਂਦੇ ਹਾਂ, ਇੱਕ ਬਲੈਡਰ 'ਚ ਜਿੱਥੇ ਪਿਸ਼ਾਬ ਇਕੱਠਾ ਹੁੰਦਾ, ਜਿੱਥੇ ਤਿੰਨ ਸੌ ਤੋਂ ਛੇ ਸੌ ਐਮ ਐਲ ਤੱਕ ਪਿਸ਼ਾਬ ਉਸ ਦੇ ਵਿੱਚ ਇਕੱਠਾ ਹੁੰਦਾ ਹੈ, ਉਸ ਨੂੰ ਕੰਟਰੋਲ ਨਾ ਰਹੇ ਤਾਂ ਆਪਾਂ ਕਿਹੜੀਆਂ ਕਸਰਤਾਂ ਕਰ ਸਕਦੇ ਹਾਂ, ਯਾਨੀ ਕਿ ਓਵਰ ਐਕਟਿਵ ਬਲੈਡਰ ਦੇ ਵਿੱਚ ਕਿਹੜੀਆਂ ਕਸਰਤਾਂ ਕਰ ਸਕਦੇ ਹਾਂ। ਜਿਹੜਾ ਆਪਣਾ ਬਲੈਡਰ ਹੈ ਉੱਥੇ ਤਿੰਨ ਸੌ ਤੋਂ ਛੇ ਸੌ ਐਮ ਐਲ ਆਮ ਸਧਾਰਨ ਬਲੈਡਰ ਦੇ ਵਿੱਚ ਉਹਨਾਂ ਆਪਣਾ ਉੱਥੇ ਪਿਸ਼ਾਬ ਇਕੱਠਾ ਹੁੰਦਾ ਹੈ। ਜਦੋਂ ਫੁੱਲ ਹੋ ਜਾਂਦਾ ਆਪਣੇ ਬ੍ਰੇਨ ਨੂੰ ਸਿਗਨਲ ਜਾਂਦਾ ਔਰ ਆਪਾਂ ਪਿਸ਼ਾਬ ਕਰਨ ਚਲੇ ਜਾਂਦੇ ਹਾਂ। ਓਵਰ ਐਕਟਿਵ ਦੇ ਵਿੱਚ ਕੀ ਹੁੰਦਾ, ਜਦੋਂ ਆਪਾਂ ਨੂੰ ਪਿਸ਼ਾਬ ਆਉਂਦਾ, ਜਿਹੜਾ ਆਪਣਾ ਬਲੈਡਰ ਹੈ ਉਹ ਕੰਟਰੈਕਟ ਹੀ ਰਹਿ ਜਾਂਦਾ ਔਰ ਜਦੋਂ ਆਪਾਂ ਪਿਸ਼ਾਬ ਕਰ ਦਿੰਦੇ ਹਾਂ ਉਹ ਰਿਲੀਜ਼ ਹੋ ਜਾਂਦਾ, ਪਰ ਓਵਰ ਐਕਟਿਵ ਦੇ ਵਿੱਚ ਉਹ ਕੰਟਰੈਕਟ ਸਟੇਜ ਦੇ ਵਿੱਚ ਚਲਾ ਜਾਂਦਾ, ਉਹਦੇ ਮਸਲਸ ਨੇ ਜਿਹੜੇ, ਤਾਂ ਹੀ ਆਪਾਂ ਨੂੰ ਬਾਰ-ਬਾਰ ਪਿਸ਼ਾਬ ਜਾਣਾ ਪੈਂਦਾ, ਬਾਰ-ਬਾਰ ਇੱਦਾਂ ਲੱਗਦਾ ਰਹਿੰਦਾ ਵੀ ਪਿਸ਼ਾਬ ਆਇਆ ਔਰ ਕਈ ਵਾਰ ਤਾਂ ਪਿਸ਼ਾਬ ਕੰਟਰੋਲ ਹੀ ਨਹੀਂ ਹੁੰਦਾ। ਜ਼ਿਆਦਾਤਰ ਬਜ਼ੁਰਗਾਂ ਦੇ ਵਿੱਚ ਪਾਇਆ ਜਾਂਦਾ ਔਰ ਸੱਤਰ ਪਰਸੈਂਟ ਔਰਤਾਂ ਦੇ ਵਿੱਚ ਪਾਇਆ ਜਾਂਦਾ, ਪ੍ਰੈਗਨੈਂਸੀ ਤੋਂ ਬਾਅਦ ਪਾਇਆ ਜਾਂਦਾ, ਪ੍ਰੋਸਟੇਟ ਦੀ ਪ੍ਰੋਬਲਮ ਹੋਵੇ ਮਰਦਾਂ ਨੂੰ, ਗਦੂਦਾਂ ਦੀ ਪ੍ਰੋਬਲਮ ਹੋਵੇ ਮਰਦਾਂ ਨੂੰ, ਉਹਨਾਂ ਦੇ ਵਿੱਚ ਪਾਇਆ ਜਾਂਦਾ। ਕਈ ਵਾਰ ਆਪਣੇ ਪੈਲਵਿਸ ਦੇ ਮਸਲ ਇੰਨੇ ਕਮਜ਼ੋਰ ਹੋ ਜਾਂਦੇ ਨੇ ਕਿ ਔਰਤਾਂ ਦਾ ਪੰਤਾਲੀ ਸਾਲ ਤੋਂ ਬਾਅਦ ਹੀ ਪਿਸ਼ਾਬ ਤੇ ਕੰਟਰੋਲ ਹੋਣਾ ਹਟ ਜਾਂਦਾ ਹੈ। ਸੋ ਇਸ ਨੂੰ ਠੀਕ ਕਰਨ ਲਈ ਕਿਹੜੀਆਂ ਕਸਰਤਾਂ ਕਰ ਸਕਦੇ ਹਾਂ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਉਹੀ ਡਿਸਕਸ ਕਰਾਂਗੇ। ਜਿਵੇਂ ਯੂਰਿਨ ਹੋਲਡਿੰਗ ਟੈਕਨੀਕ ਹੈ ਇੱਕ, ਔਰ ਜਿਸ ਨੂੰ ਬਲੈਡਰ ਹੋਲਡਿੰਗ ਟੈਕਨੀਕ ਵੀ ਕਿਹਾ ਜਾਂਦਾ ਹੈ, ਔਰ ਸਿੰਪਲ ਜੀਆਂ ਪੈਲਵਿਸ ਦੀਆਂ ਆਸਾਨ ਕਸਰਤਾਂ ਨੇ, ਕਿਉਂਕਿ ਜਿਹੜਾ ਆਪਣਾ ਬਲੈਡਰ ਦੇ ਲਿਗਾਮੈਂਟਸ ਨੇ ਉਹ ਆਪਣੇ ਪੈਲਵਿਸ ਦੇ ਮਸਲਸ ਦੇ ਨਾਲ ਹੀ ਜੁੜੇ ਹੁੰਦੇ ਨੇ। ਸੋ ਉਸ ਨੂੰ ਠੀਕ ਕਰਨ ਲਈ ਆਪਾਂ ਨੂੰ ਸਾਰੀਆਂ ਕਸਰਤਾਂ ਕਰਨੀਆਂ ਪੈਣੀਆਂ ਨੇ ਔਰ ਇਹ ਕਸਰਤਾਂ ਬਹੁਤ ਲਾਹੇਵੰਦ ਨੇ। ਇਸ ਦਾ ਰਿਜ਼ਲਟ ਤੁਹਾਨੂੰ ਦੋ ਤੋਂ ਤਿੰਨ ਮਹੀਨੇ ਬਾਅਦ ਤੁਹਾਨੂੰ ਦੇਖਣ ਨੂੰ ਮਿਲੇਗਾ। ਸੋ ਵੀਡੀਓ ਨੂੰ ਐਂਡ ਤੱਕ ਚੰਗੀ ਤਰ੍ਹਾਂ ਦੇਖਿਓ। ਜਿਹੜੀ ਦੂਜੀ ਕਸਰਤ ਹੈ ਉਹ ਸਭ ਤੋਂ ਵੱਧ ਲਾਹੇਵੰਦ ਹੈ। ਸੋ ਅਗਰ ਤੁਸੀਂ ਮੈਨੂੰ ਨਹੀਂ ਜਾਣਦੇ, ਮੇਰਾ ਨਾਮ Dr.Gursher Singh Saran, ਪਿਛਲੇ ਦਸ ਸਾਲ ਤੋਂ ਅਸੀਂ ਮੁੱਲਾਪੁਰ ਲੁਧਿਆਣਾ ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ। ਸਾਡੀ ਇੰਸਟਾਗ੍ਰਾਮ ਆਈਡੀ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਔਰ ਦੂਸਰੀ ਆਈਡੀ ਹੈ Dr.Gursher Singh. ਸਾਡਾ ਫੇਸਬੁੱਕ ਤੇ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ, ਸਾਨੂੰ ਉੱਥੇ ਫੋਲੋ ਜ਼ਰੂਰ ਕਰੋ ਅਗਰ ਤੁਸੀਂ ਸਾਨੂੰ ਪਸੰਦ ਕਰਦੇ ਹੋ, ਔਰ ਅਗਰ ਤੁਸੀਂ ਸਾਡੇ YouTube channel ਨੂੰ ਪਸੰਦ ਕਰਦੇ ਹੋ ਤਾਂ ਇਸ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰੋ। ਸੋ ਸ਼ੁਰੂ ਕਰਦੇ ਹਾਂ ਅੱਜ ਦੀਆਂ ਕਸਰਤਾਂ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ। ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨੰਬਰ ਇੱਕ ਕੀ ਕਰਨਾ, ਸਭ ਤੋਂ ਪਹਿਲੀ ਜਿਹੜੀ ਇਸ ਦੇ ਵਿੱਚ ਆਪਾਂ ਤੁਹਾਨੂੰ ਗੱਲ ਦੱਸਣ ਲੱਗੇ ਹਾਂ, ਜਿਸ ਨੂੰ ਕਿਹਾ ਜਾਂਦਾ ਹੈ ਬਲੈਡਰ ਹੋਲਡਿੰਗ ਟੈਕਨੀਕ ਜਾਂ ਯੂਰਿਨ ਹੋਲਡਿੰਗ ਟੈਕਨੀਕ। ਤੁਹਾਨੂੰ ਜਦੋਂ ਵੀ ਪਿਸ਼ਾਬ ਆਏਗਾ, ਤੁਸੀਂ ਉਸ ਨੂੰ ਦਸ ਮਿੰਟ ਰੋਕ ਕੇ ਰੱਖਣਾ। ਤੁਸੀਂ ਜਦੋਂ ਵੀ ਪਿਸ਼ਾਬ ਕਰਨ ਜਾਣਾ, ਤੁਹਾਨੂੰ ਪਤਾ ਵੀ ਪਿਸ਼ਾਬ ਹੁਣ ਨਹੀਂ ਕੰਟਰੋਲ ਹੋ ਰਿਹਾ, ਤੁਸੀਂ ਕੋਸ਼ਿਸ਼ ਕਰਨੀ ਹੈ ਉਸ ਨੂੰ ਦਸ ਮਿੰਟ ਰੋਕ ਕੇ ਰੱਖਣਾ। ਦਿਨ ਦੇ ਵਿੱਚ ਜਿੰਨੀ ਵਾਰੀ ਵੀ ਪਿਸ਼ਾਬ ਆਏਗਾ, ਤੁਸੀਂ ਰੋਕਣਾ ਹੀ ਰੋਕਣਾ, ਔਰ ਇਸ ਤਰ੍ਹਾਂ ਤੁਸੀਂ ਦੋ ਮਹੀਨੇ ਲਈ ਕਰਨਾ ਹੀ ਕਰਨਾ ਘੱਟੋ ਘੱਟ। ਇਸ ਦੇ ਨਾਲ ਕੀ ਹੋਏਗਾ, ਜਿਹੜੇ ਤੁਹਾਡੇ ਬਲੈਡਰ ਦੇ ਮਸਲਸ ਨੇ ਉਹ ਤਕੜੇ ਹੋ ਜਾਣਗੇ ਔਰ ਉਹ ਪਿਸ਼ਾਬ ਨੂੰ ਕੰਟਰੋਲ ਕਰਨਾ ਸ਼ੁਰੂ ਕਰ ਦੇਣਗੇ। ਇਸ ਨੂੰ ਕਿਹਾ ਜਾਂਦਾ ਹੈ ਬਲੈਡਰ ਹੋਲਡਿੰਗ ਟੈਕਨੀਕ। ਵੈਸੇ ਤਾਂ ਇਸ ਨੂੰ ਆਪਾਂ ਪੰਜ ਤੋਂ ਛੇ ਮਹੀਨੇ ਤੱਕ ਕਰਨਾ ਹੁੰਦਾ, ਪਰ ਇਸ ਦੇ ਰਿਜ਼ਲਟ ਦੋ ਮਹੀਨੇ ਦੇ ਵਿੱਚ ਹੀ ਆਉਣੇ ਸ਼ੁਰੂ ਹੋ ਜਾਂਦੇ ਨੇ। ਸੋ ਧਿਆਨ ਨਾਲ ਗੱਲ ਨੂੰ ਸਮਝਿਓ, ਜਦੋਂ ਪਿਸ਼ਾਬ ਆਏਗਾ ਦਸ ਮਿੰਟ ਤੁਸੀਂ ਰੋਕਣਾ, ਫਿਰ ਉਸ ਤੋਂ ਬਾਅਦ ਤੁਸੀਂ ਪਿਸ਼ਾਬ ਕਰ ਲੈਣਾ ਦਿਨ ਦੇ ਵਿੱਚ ਜਿੰਨੀ ਵਾਰੀ ਵੀ ਚਾਹੋਗੇ। ਇਹ ਹੋ ਗਿਆ ਨੰਬਰ ਇੱਕ ਕਸਰਤ। ਹੁਣ ਦੂਸਰੀ ਐਕਸਰਸਾਈਜ਼ ਕੀ ਹੈ? ਆਪਾਂ ਸਿੱਧੇ ਪੈ ਜਾਣਾ ਔਰ ਇਸ ਦੇ ਵਿੱਚ ਜਿਹੜਾ ਆਪਣਾ ਪੈਲਵਿਕ ਗਰਡਲ ਹੈ, ਇਸ ਨੂੰ ਆਪਾਂ ਟਿਲਟ ਕਰਨਾ ਅੱਗੇ ਨੂੰ ਔਰ ਪਿੱਛੇ ਨੂੰ। ਤੁਸੀਂ ਧਿਆਨ ਨਾਲ ਦੇਖਿਓ, ਆਹ ਚੀਜ਼ ਹੈ ਜਿਹੜੀ ਉਹ ਹਿਲ ਰਹੀ ਹੈ। ਇੱਕ, ਫਿਰ ਦੋ, ਤਿੰਨ, ਫਿਰ ਚਾਰ, ਫਿਰ ਪੰਜ। ਇੱਥੇ ਹੱਥ ਰੱਖ ਕੇ ਵੀ ਕਰ ਸਕਦੇ ਹੋ ਤੁਸੀਂ। ਪੈਲਵਿਸ ਨੂੰ ਆਪਾਂ ਟਿਲਟ ਕਰਨਾ, ਇੱਕ, ਫਿਰ ਦੋ, ਫਿਰ ਤਿੰਨ। ਲੱਕ ਉੱਪਰ ਨਹੀਂ ਚੱਕਣਾ, ਲੱਕ ਥੱਲੇ ਹੀ ਹੈ, ਬਸ ਇਕੱਲੇ ਪੈਲਵਿਸ ਨੂੰ ਆਪਾਂ ਮੂਵ ਕਰ ਰਹੇ ਹਾਂ। ਇੱਕ, ਫਿਰ ਦੋ, ਫਿਰ ਤਿੰਨ, ਫਿਰ ਚਾਰ, ਫਿਰ ਪੰਜ, ਫਿਰ ਛੇ, ਫਿਰ ਸੱਤ, ਫਿਰ ਅੱਠ, ਫਿਰ ਨੌ, ਫਿਰ ਦਸ, ਫਿਰ ਗਿਆਰਾਂ, ਫਿਰ ਬਾਰਾਂ, ਫਿਰ ਤੇਰਾਂ, ਫਿਰ ਚੌਦਾਂ, ਫਿਰ ਪੰਦਰਾਂ, ਫਿਰ ਸੋਲਾਂ। ਇਸ ਦੇ ਤੁਸੀਂ ਤਿੰਨ ਸੈੱਟ ਲਾਉਣੇ ਆ ਸੋਲਾਂ ਸੋਲਾਂ ਦੇ। ਇਹ ਹੋ ਗਿਆ ਤੁਹਾਡਾ ਪੈਲਵਿਕ ਟਿਲਟ। ਆਪਾਂ ਦੇਖੋ ਤੁਸੀਂ ਧਿਆਨ ਨਾਲ, ਇਸ ਨੂੰ ਆਪਾਂ ਉੱਪਰ ਨੂੰ ਚੱਕਿਆ ਸੀ ਔਰ ਆਪਾਂ ਥੱਲੇ ਲੈ ਕੇ ਗਏ ਸੀ ਇੱਦਾਂ, ਉੱਪਰ ਫਿਰ ਥੱਲੇ, ਮਤਲਬ ਰੋਟੇਟ ਕੀਤਾ ਆਪਾਂ, ਪੈਲਵਿਕ ਟਿਲਟ ਕੀਤਾ ਆਪਾਂ, ਪਹਿਲਾਂ ਉੱਪਰ ਫਿਰ ਥੱਲੇ। ਇਹ ਹੋ ਗਈ ਤੁਹਾਡੀ ਦੂਸਰੀ ਕਸਰਤ ਪੈਲਵਿਕ ਟਿਲਟ। ਹੁਣ ਤੀਸਰੀ ਕਸਰਤ ਕਰਨ ਲੱਗੇ ਆ। ਤੀਸਰੀ ਕਸਰਤ ਦੇ ਵਿੱਚ ਦੋਨੋਂ ਗੋਡੇ ਮੋੜ ਲੈਣੇ ਆ ਔਰ ਦੋਨਾਂ ਗੋਡਿਆਂ ਦੇ ਵਿਚਾਲੇ ਆਪਾਂ ਇੱਕ ਤੌਲੀਏ ਦਾ ਰੋਲ ਜਾਂ ਫੋਮ ਰੋਲਰ ਨੂੰ ਰੱਖ ਦੇਣਾ ਔਰ ਇਸ ਦੇ ਲਈ ਆਪਾਂ ਇਸ ਨੂੰ ਦੋਨੋਂ ਸਾਈਡ ਤੋਂ ਦੱਬ ਦੇਣਾ ਜ਼ੋਰ ਦੀ। ਇਸ ਨਾਲ ਕੀ ਹੈ, ਆਪਣੇ ਅੰਦਰ ਵਾਲੇ ਮਸਲ ਹੈ ਜੋ ਉਹ ਐਕਟੀਵੇਟ ਹੋਣਗੇ ਔਰ ਆਪਣਾ ਜੋ ਪੈਲਵਿਸ ਹੈ ਉਹ ਸਟਰੋਂਗ ਹੋਏਗਾ। ਦੱਬ ਦੇਣਾ, ਇੱਥੇ ਆਪਾਂ ਹੋਲਡ ਕਰਨਾ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਦੱਬ ਦਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਦੱਬ ਦਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਦੱਬ ਦਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਦੱਬ ਦਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਇਹ ਹੋ ਗਈ ਤੁਹਾਡੀ ਤੀਸਰੀ ਕਸਰਤ, ਜਿਸ ਨੂੰ ਤੁਸੀਂ ਦਸ ਵਾਰੀ ਕਰਨਾ।
ਔਰ ਉਸ ਤੋਂ ਬਾਅਦ ਫਿਰ ਅਗਲੀ ਕਸਰਤ ਕਰਨੀ ਹੈ। ਠੀਕ ਹੈ ਜੀ? ਦਸ ਵਾਰੀ, ਮਤਲਬ ਇੱਕ ਇੱਕ ਵਾਰੀ ਦਸ ਗਿਣੇ, ਦੋ ਵਾਰੀ ਇਦਾਂ ਦਸ ਵਾਰੀ ਦਸ ਗਿਣਨੇ। ਹੁਣ ਜਿਹੜੀ ਉਸ ਤੋਂ ਅਗਲੀ ਕਸਰਤ ਹੈ, ਦੋਨੋਂ ਗੋਡੇ ਮੋੜ ਲੈਣੇ ਆ। ਫਿਰ ਜਿਹੜਾ ਤੁਹਾਡਾ ਤੌਲੀਆ, ਇਹ ਫਿਰ ਤੁਸੀਂ ਵਿੱਚ ਰੱਖ ਲੈਣਾ ਗੋਡਿਆਂ ਦੇ ਔਰ ਇਸ ਨੂੰ ਤੁਸੀਂ ਦੱਬ ਕੇ ਵੀ ਰੱਖਣਾ ਔਰ ਲੱਕ ਨੂੰ ਵੀ ਉੱਪਰ ਚੱਕ ਦੇਣਾ। ਬ੍ਰਿਜਿੰਗ ਵੀ ਕਰਨੀ ਆ ਵਿਦ ਨੀ ਹੋਲਡ। ਇੱਥੇ ਆਪਾਂ ਹੋਲਡ ਕਰਾਂਗੇ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਬ੍ਰਿਜਿੰਗ ਬਹੁਤ ਜ਼ਰੂਰੀ ਹੈ ਤਾਂ ਕਿ ਪੈਲਵਿਸ ਦੇ ਮਸਲ ਸਟਰੋਂਗ ਰਹਿਣ। ਫਿਰ ਚੱਕਤਾ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਜ਼ਿਆਦਾਤਰ ਸਰਦੀਆਂ ਦੇ ਵਿੱਚ ਵੀ ਇਹ ਸਮੱਸਿਆ ਜ਼ਿਆਦਾ ਨਿਕਲ ਕੇ ਆਉਂਦੀ ਹੈ, ਕਿਉਂਕਿ ਠੰਡ ਦੇ ਵਿੱਚ ਕੀ ਹੈ, ਆਪਾਂ ਨੂੰ ਪਿਸ਼ਾਬ ਹੈ ਜੋ ਬਾਰ-ਬਾਰ ਆਉਂਦਾ ਹੈ, ਕਿਉਂਕਿ ਪਸੀਨਾ ਆਪਾਂ ਨੂੰ ਆਉਣੋਂ ਹਟ ਜਾਂਦਾ ਹੈ। ਸੋ ਇਸ ਨੂੰ ਵੀ ਤੁਸੀਂ ਦਸ ਵਾਰੀ ਕਰਨਾ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਹ ਹੋ ਗਈ ਤੁਹਾਡੀ ਕਸਰਤ ਨੰਬਰ ਚਾਰ। ਹੁਣ ਜਿਹੜੀ ਪੰਜਵੀਂ ਕਸਰਤ ਹੈ, ਉਸ ਦੇ ਵਿੱਚ ਕੀ ਕਰਾਂਗੇ ਆਪਾਂ? ਦੋਨੋਂ ਹੀਲ ਰੇਜ਼ ਕਰ ਦੇਣੀਆਂ ਨੇ ਔਰ ਪਲੱਸ ਬ੍ਰਿਜਿੰਗ ਵੀ ਕਰਨੀ ਹੈ। ਦੇਖੋ ਧਿਆਨ ਨਾਲ, ਆਪਣੀਆਂ ਅੱਡੀਆਂ ਹਵਾ 'ਚ ਨੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਫਿਰ ਚੱਕ ਦਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਅੱਡੀਆਂ ਹਵਾ 'ਚ ਰਹਿਣਗੀਆਂ। ਇਹ ਵੀ ਕਸਰਤ ਬ੍ਰਿਜਿੰਗ ਵਿਦ ਹੀਲ ਰੇਜ਼, ਇਹ ਵੀ ਤੁਸੀਂ ਦਸ ਵਾਰੀ ਕਰਨਾ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਸ ਨੂੰ ਵੀ ਤੁਸੀਂ ਦਸ ਵਾਰੀ ਕਰਨਾ। ਧਿਆਨ ਰਹੇ, ਇਸ ਦੇ ਵਿੱਚ ਤੁਸੀਂ ਹਰ ਕਸਰਤ ਤੋਂ ਬਾਅਦ ਇੱਕ ਜਾਂ ਦੋ ਮਿੰਟ ਆਰਾਮ ਕਰਨਾ ਹੈ। ਦੋਨੋਂ ਗੋਡੇ ਮੋੜ ਲੈਣੇ ਆ ਔਰ ਜੋ ਅੱਡੀਆਂ ਨੇ ਉਹ ਹਵਾ 'ਚ ਚੱਕ ਦੇਣੀਆਂ ਨੇ ਔਰ ਲੱਕ ਵੀ ਉੱਪਰ ਚੱਕ ਦੇਣਾ। ਇੱਥੇ ਆਪਾਂ ਹੋਲਡ ਕਰਨਾ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਹ ਹੋ ਗਈ ਤੁਹਾਡੀ ਕਸਰਤ, ਜਿਸ ਦੇ ਵਿੱਚ ਆਪਾਂ ਪੁਲ ਵੀ ਬਣਾਇਆ ਔਰ ਅੱਡੀਆਂ ਵੀ ਤਾਂ ਚੱਕੀਆਂ। ਹੁਣ ਜਿਹੜੀ ਉਸ ਤੋਂ ਅਗਲੀ ਕਸਰਤ ਹੈ, ਉਸ ਦੇ ਵਿੱਚ ਕੀ ਕਰਾਂਗੇ ਆਪਾਂ? ਦੋਨੋਂ ਗੋਡੇ ਮੋੜ ਲੈਣੇ ਆ ਔਰ then ਆਪਾਂ ਇੱਕ ਵਨ ਬਾਈ ਵਨ ਕਰਕੇ ਆਪਣੇ ਹੱਥ ਇੱਥੇ ਰਹਿਣਗੇ ਔਰ ਆਪਾਂ ਉੱਪਰ ਉੱਠ ਜਾਵਾਂਗੇ ਔਰ ਆਪਾਂ ਇਦਾਂ ਕਰਾਂਗੇ, ਇੱਕ, ਫਿਰ ਦੂਸਰੀ ਦੋ, ਫਿਰ ਤੀਸਰੀ ਤਿੰਨ, ਫਿਰ ਚਾਰ, ਫਿਰ ਪੰਜ, ਫਿਰ ਛੇ, ਫਿਰ ਸੱਤ, ਫਿਰ ਅੱਠ, ਫਿਰ ਨੌ, ਫਿਰ ਦਸ। ਫਿਰ ਧਿਆਨ ਰਹੇ, ਇਸ ਦੇ ਵਿੱਚ ਕੀ ਹੈ ਵੀ ਜਿਹੜੇ ਗੋਡੇ ਆ ਉਹ ਨੱਬੇ ਡਿਗਰੀ ਤੇ ਮੁੜੇ ਹੋਣੇ ਚਾਹੀਦੇ ਆ ਔਰ ਹੱਥ ਇੱਥੇ ਚਾਹੀਦੇ ਆ। ਨੀਚੇ ਰੱਖ ਕੇ ਕੀ ਹੈ, ਆਪਣੀ ਕੋਰ ਸਟਰੋਂਗ ਨਹੀਂ ਹੋਏਗੀ। ਥੋੜਾ ਆਪਾਂ ਉੱਠ ਕੇ ਆ ਜਾਵਾਂਗੇ ਔਰ ਆਪਾਂ ਇਦਾਂ ਕਰਾਂਗੇ, ਇੱਕ, ਫਿਰ ਦੋ, ਫਿਰ ਤਿੰਨ, ਫਿਰ ਚਾਰ, ਫਿਰ ਪੰਜ, ਫਿਰ ਛੇ, ਫਿਰ ਸੱਤ, ਫਿਰ ਅੱਠ, ਫਿਰ ਨੌ, ਫਿਰ ਦਸ, then relax. ਇਸ ਨੂੰ ਤੁਸੀਂ ਪੰਜ ਸੈੱਟ ਲਾਉਣੇ ਆ, ਹੌਲੀ ਹੌਲੀ ਸੈੱਟ ਵਧਾ ਕੇ ਇਹ ਆਪਾਂ ਦਸ ਤੇ ਲੈ ਜਾਣੇ ਆ। ਇਹ ਹੋ ਗਈ ਤੁਹਾਡੀ ਕੋਰ ਨੂੰ ਸਟਰੋਂਗ ਕਰਨ ਵਾਲੀ ਐਕਸਰਸਾਈਜ਼। ਔਰ then ਉਸ ਤੋਂ ਬਾਅਦ ਜਿਹੜੀ ਨੈਕਸਟ ਐਕਸਰਸਾਈਜ਼ ਹੈ, ਉਸ ਦੇ ਵਿੱਚ ਤੁਸੀਂ ਕੀ ਕਰੋਗੇ? ਆਪਾਂ ਸਾਈਡ ਲੈ ਕੇ ਪੈ ਜਾਂਗੇ ਔਰ ਜਿਹੜੀ ਆਪਣੀ ਇੱਕ ਲੱਤ ਮੋੜ ਲਾਂਗੇ ਔਰ ਆਪਾਂ ਲੱਤ ਉੱਪਰ ਚੱਕਾਂਗੇ ਇੱਦਾਂ। ਇੱਕ, ਫਿਰ ਦੋ, ਫਿਰ ਤਿੰਨ, ਫਿਰ ਚਾਰ, ਫਿਰ ਪੰਜ, ਫਿਰ ਛੇ, ਫਿਰ ਸੱਤ, ਫਿਰ ਅੱਠ, ਫਿਰ ਨੌ, ਫਿਰ ਦਸ। ਹਿਪ ਅਬਡਕਸ਼ਨ, ਇਸ ਦੇ ਵੀ ਤੁਸੀਂ ਯਾਨੀ ਕਿ ਦਸ ਵਾਰੀ ਇੱਧਰ ਕਰਨਾ ਇਹ, ਦਸ ਵਾਰੀ ਇੱਧਰ। ਇਹ ਆਪਾਂ ਦਸ ਕੀਤਾ ਸੀ, ਇੱਕ ਹੋ ਗਿਆ। ਇਦਾਂ ਤੁਸੀਂ ਇਹ ਦਸ ਵਾਰੀ ਕਰਨਾ, ਮਤਲਬ ਹੰਡਰਡ ਟਾਈਮਸ। ਔਰ ਦੂਸਰੀ ਸਾਈਡ ਵੀ ਤੁਹਾਨੂੰ ਕਰਕੇ ਦਿਖਾ ਦਿੰਨੇ ਆ। ਇਦਾਂ ਸਾਈਡ ਲੈ ਲਾਂਗੇ ਔਰ ਆਪਾਂ ਉੱਪਰ ਇੱਕ, ਫਿਰ ਦੋ, ਫਿਰ ਤਿੰਨ, ਫਿਰ ਚਾਰ, ਫਿਰ ਪੰਜ, ਫਿਰ ਛੇ, ਫਿਰ ਸੱਤ, ਫਿਰ ਅੱਠ, ਫਿਰ ਨੌ, ਫਿਰ ਦਸ। ਇਹ ਵੀ ਇੱਕ ਵਾਰੀ ਹੋ ਗਿਆ, ਯਾਨੀ ਕਿ ਨੌ ਵਾਰੀ ਇਦਾਂ ਹੋਰ ਕਰਾਂਗੇ। ਇਹ ਹੋ ਗਈ ਤੁਹਾਡੀ ਹਿਪ ਅਬਡਕਸ਼ਨ। ਸੋ ਇਹ ਸਨ ਆਸਾਨ ਕਸਰਤਾਂ। ਅਗਰ ਤੁਸੀਂ ਇਹ ਕਸਰਤਾਂ ਧਿਆਨ ਨਾਲ ਕਰੋਗੇ, ਤੁਹਾਡਾ ਜੋ ਓਵਰ ਐਕਟਿਵ ਬਲੈਡਰ ਹੈ ਬਹੁਤ ਜਲਦੀ ਠੀਕ ਹੋ ਜਾਏਗਾ। ਉਮੀਦ ਕਰਦਾ ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਅਗਰ ਤੁਸੀਂ ਕੁਝ ਵੀ ਪੁੱਛਣਾ ਚਾਹੁੰਦੇ ਹੋ ਗਦੂਦਾਂ ਬਾਰੇ ਜਾਂ ਤੁਸੀਂ ਆਪਣੇ ਬਲੈਡਰ ਬਾਰੇ, ਤਾਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਜਾਂ ਫਿਰ ਤੁਸੀਂ ਹੇਠ ਲਿਖੇ ਨੰਬਰ ਤੇ ਸੰਪਰਕ ਕਰਕੇ ਵੀ ਸਾਤੋਂ ਕੁਝ ਪੁੱਛ ਸਕਦੇ ਹੋ। ਮਿਲਾਂਗੇ ਜਲਦ ਇੱਕ ਨਵੇਂ ਵੀਡੀਓ ਨਾਲ। ਟਿਲ then ਸਾਰੇ ਜਾਣੇ ਤੁਸੀਂ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ।